ਫਗਵਾੜਾ ਸ਼ਹਿਰ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਅਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਸੜਕ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੋ ਜਣੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਮ੍ਰਿਤਕ ਦੀ ਪਹਿਚਾਣ ਬਖਸ਼ੀਸ਼ ਸਿੰਘ ਪੁੱਤਰ ਟਹਿਲ ਸਿੰਘ, ਉਮਰ ਕਰੀਬ 65 ਸਾਲ, ਵਾਸੀ ਖਲਵਾੜਾ ਕਲੋਨੀ ਅਤੇ ਜ਼ਖਮੀਆਂ ਦੀ ਪਹਿਚਾਣ ਕੁਲਜੀਤ ਰਾਮ ਪੁੱਤਰ ਗੁਰਮੇਲ ਰਾਮ ਵਾਸੀ ਖਲਵਾੜਾ ਕਲੋਨੀ ਅਤੇ ਅੰਮ੍ਰਿਤ ਸਿੰਘ ਪੁੱਤਰ ਬਿਕਰਮ ਸਿੰਘ ਵਾਸੀ ਸਿਟੀ ਹਾਰਟ ਕਲੋਨੀ ਫਗਵਾੜਾ ਵਜੋਂ ਹੋਈ ਹੈ। ਮੌਕੇ ਤੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰ ਹੈਪੀ ਵਾਸੀ ਖਲਵਾੜਾ ਕਲੋਨੀ ਨੇ ਦੱਸਿਆ ਕਿ ਉਸ ਦਾ ਤਾਇਆ ਬਖਸ਼ੀਸ਼ ਸਿੰਘ ਆਪਣੇ ਦੋਹਤੇ ਕੁਲਜੀਤ ਨਾਲ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਘਰ ਖਲਵਾੜਾ ਕਲੋਨੀ ਨੂੰ ਜਾ ਰਿਹਾ ਸੀ। ਚੰਡੀਗੜ੍ਹ ਬਾਈਪਾਸ ਖਲਵਾੜਾ ਮੋੜ ਤੇ ਉਹਨਾਂ ਦੀ ਜਲੰਧਰ ਸਾਈਡ ਤੋਂ ਆ ਰਹੇ ਇੱਕ ਬੁਲਟ ਮੋਟਰਸਾਈਕਲ, ਜਿਸ ਨੂੰ ਅੰਮ੍ਰਿਤ ਨਾਮ ਦਾ ਇੱਕ ਲੜਕਾ ਚਲਾ ਰਿਹਾ ਸੀ, ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਬਖਸ਼ੀਸ਼ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਦੋਹਤਾ ਅਤੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਸਿਵਲ ਹਸਪਤਾਲ 'ਚ ਐਮਰਜੈਂਸੀ ਡਾਕਟਰ ਵੱਲੋਂ ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਨਾਮ ਹੈ ਤੁਹਾਡਾ?
ਮੇਰਾ ਨਾਮ ਹੈਪੀ ਹੈ ਜੀ।
ਇੱਕ ਸੜਕ ਹਾਦਸਾ ਹੋਇਆ ਆ ਖਲਵਾੜਾ ਗੇਟ ਦੇ ਕੋਲ, ਕੀ ਕਾਰਨ, ਮਤਲਬ ਕਿੱਦਾਂ ਹੋਇਆ ਸਾਰਾ ਇਹ?
ਉਹ ਸਰ ਜੀ, ਤਾਇਆ ਜੀ ਸੜਕ ਕ੍ਰੋਸ ਕਰਨ ਲੱਗੇ ਸੀਗੇ, ਬਾਈਪਾਸ ਜਿਹੜਾ ਉੱਥੇ, ਠੀਕ ਹੈ ਜੀ, ਤੇ ਮੁੰਡਾ ਕਾਫੀ ਸਪੀਡ ਤੇ ਆ ਰਿਹਾ ਸੀਗਾ ਬੁਲਟ ਤੇ, ਵਿੱਚ ਵੱਜਾ ਜੀ। ਜਿੱਦਾਂ ਚਲੋ ਬੋਡੀ ਦੇਖਦੇ ਆ, ਕਾਫੀ ਫ੍ਰੈਕਚਰ ਹੋਈ ਆ, ਉਹ ਤੋਂ ਪਤਾ ਲੱਗਦਾ ਬੁਲਟ ਦੀ ਸਪੀਡ ਘੱਟ ਤੋਂ ਘੱਟ 150 ਦੇ ਲਾਗੇ ਹੋਣੀ ਘੱਟ ਤੋਂ ਘੱਟ।
ਬੁਲਟ ਦੀ ਸਪੀਡ ਇੰਨੀ ਜ਼ਿਆਦਾ?
ਹਾਂਜੀ, ਘੱਟ ਤੋਂ ਘੱਟ ਜੇ ਆਪਾਂ ਦੇਖੀਏ, ਜੇ ਮੈਕਸਿਮਮ ਲਾ ਲਈਏ ਫਿਰ ਤਾਂ ਕੁਝ ਜ਼ਿਆਦਾ ਹੀ ਹੋ ਜਾਣੀ ਆ।
ਠੀਕ ਹੈ।
ਤੇ ਜਿਹੜੇ ਤੁਹਾਡੇ ਤਾਇਆ ਜੀ ਸੀ, ਕਿੰਨੇ ਜਣੇ ਸੀਗੇ ਨਾਲ ਜੀ ਉਹਨਾਂ ਦੇ?
ਉਹ ਤਾਇਆ ਜੀ ਦੇ ਨਾਲ ਇੱਕ ਉਹਨਾਂ ਦਾ ਦੋਹਤਾ ਸੀਗਾ, ਠੀਕ ਹੈ ਜੀ, ਕਰੀਬ 14-15 ਕੁ ਸਾਲ ਦਾ।
ਉਹ ਕਾਹਦੇ ਤੇ ਸੀਗੇ?
ਉਹ ਤਾਇਆ ਜੀ ਦੇ ਨਾਲ ਬੈਠੇ ਸੀਗੇ।
ਨਹੀਂ, ਕਿਹੜੇ ਸਾਧਨ ਤੇ ਸੀਗੇ?
ਸਕੂਟਰੀ ਸੀਗੀ।
ਤੇ ਜਿਹੜੇ ਬੁਲਟ ਤੇ ਸੀਗੇ, ਉਹ ਕੌਣ ਸੀ ਨਾਲ ਉਹਨਾਂ ਦੇ?
ਉਹ ਇੱਕ ਹੀ ਮੁੰਡਾ ਸੀਗਾ।
ਇਹ ਕਿੱਥੇ ਦੇ ਰਹਿਣ ਵਾਲੇ?
ਅਸੀਂ ਖਲਵਾੜਾ ਕਲੋਨੀ ਤੋਂ।
ਤੇ ਜਿਹੜਾ ਮੁੰਡਾ ਬੁਲਟ ਤੇ ਸੀਗਾ, ਉਹ ਕਿੱਥੇ ਦਾਖਲ ਆ ਭਾਈ? ਸਿਵਲ ਹੀ ਆ?
ਹਾਂਜੀ, ਉਹ ਇੱਥੇ ਹੀ ਆ।
ਠੀਕ ਹੈ। ਇਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ?
ਇਹ ਸ਼ਾਇਦ ਰਸਤਾ ਤਾਂ ਸਹੀ ਸੀ, ਪਰ ਸਪੀਡ ਓਵਰ ਹੋਣੀ ਮੇਰੇ ਹਿਸਾਬ ਨਾਲ।
ਹੋਇਆ ਕਿਹੜੀ ਜਗ੍ਹਾ, ਕਿੱਥੇ ਹੋਇਆ ਇਹ?
ਜਦੋਂ ਆਪਾਂ ਖਲਵਾੜਾ ਰੋਡ ਜਾਂਦੇ ਆ ਨਾ, ਖਲਵਾੜੇ ਵੱਲ ਜਾਂਦੇ, ਬਾਈਪਾਸ ਕ੍ਰੋਸ ਕਰਦੇ ਬਾਬੇ ਗਧੀਏ ਵੱਲੋਂ, ਉੱਥੇ ਹੋਇਆ।
ਤੇ ਕੰਡੀਸ਼ਨ ਭਾਜੀ ਕਿੱਦਾਂ ਆਪਣੇ ਬੰਦਿਆਂ ਦੀ?
ਕਿਉਂਕਿ ਤਾਇਆ ਜੀ ਦਾ ਮੇਰੇ ਚਲੋ ਉੱਥੇ ਹੀ ਹੋ ਗਏ ਸੀਗੇ, ਐਕਸਪਾਇਰ ਹੋ ਗਏ ਸੀਗੇ।
ਤੇ ਜਿਹੜੇ ਨਾਲ ਸੀ ਉਹਨਾਂ ਦੇ?
ਜਿਹੜਾ ਦੋਹਤਾ ਹੈ ਨਾਲ, ਉਹਦੀ ਲੱਤ ਥੋੜੀ ਫ੍ਰੈਕਚਰ ਆ, ਉਹਨੂੰ ਪ੍ਰਹਾਰ ਹਸਪੀਟਲ ਲੈ ਕੇ ਗਏ।
ਤੇ ਕਿਹੜੀ ਜਗ੍ਹਾ ਜਾ ਰਹੀ ਸਰ ਇਹ?
ਇੱਕ ਘਰ ਜਾ ਰਹੇ ਸੀਗੇ ਖਲਵਾੜੇ।
ਅੱਛਾ, ਤੇ ਉਹ ਮੁੰਡਾ ਕਿੱਧਰੋਂ ਆ ਰਿਹਾ ਸੀ, ਪਤਾ ਲੱਗਾ ਕੁਛ?
ਉਹ ਇੱਧਰੋਂ ਹੁਸ਼ਿਆਰਪੁਰ ਰੋਡ ਵੱਲੋਂ ਆਉਂਦਾ ਸੀ।
ਉਹਦੀ ਪਛਾਣ ਹੋਈ ਮੁੰਡੇ ਦੀ, ਕੌਣ ਆ ਮੁੰਡਾ ਉਹ?
ਮੁੰਡਾ ਕੋਈ ਦੱਸਦਾ ਹੀ ਨਹੀਂ।
ਨਹੀਂ, ਬੋਲਣ ਦੀ ਹਾਲਤ ਚ ਹੈ ਮੁੰਡਾ ਉਹ ਵੀ?
ਨਹੀਂ, ਬਹੁਤ ਘੱਟ ਬੋਲਦਾ, ਕਿਉਂਕਿ ਉਹ ਕਹਿੰਦਾ ਵੀ ਦਰਦ ਜ਼ਿਆਦਾ ਹੁੰਦੀ, ਰੋਈ ਜਾਂਦਾ, ਬੋਲਦਾ ਕੁਝ ਨਹੀਂ।
ਮਤਲਬ ਘਬਰਾਇਆ
ਸਿਰਫ ਮੈਂ ਨਾਮ ਪੁੱਛਿਆ ਸੀਗਾ, ਮੈਨੂੰ ਕਹਿੰਦਾ ਮੇਰਾ ਨਾਮ ਅੰਮ੍ਰਿਤ ਆ।
ਅੱਛਾ, ਅੰਮ੍ਰਿਤ।
ਇਹ ਟੱਕਰ ਭਾਜੀ ਕਿੱਦਾਂ ਸਾਹਮਣੇ ਸਾਹਮਣੇ ਹੋਈ ਜਾਂ ਪਿੱਛੋਂ ਕਿੱਦਾਂ ਹੋਈ ਇਹ ਟੱਕਰ?
ਸ਼ਾਇਦ ਇਹ ਰਸਤਾ ਕ੍ਰੋਸ ਕਰਦੇ ਸੀਗੇ ਤੇ ਉਹ ਏਦਾਂ ਵਿੱਚ ਪਿਆ ਕੇ ਵੱਜਾ ਉਹ।